ਇਸ ਲਈ ਉਹ ਨਾਲ ਦੀ ਨਾਲ ਜਿੱਥੇ ਗੱਲਬਾਤ ਕਰ ਰਹੇ ਨੇ, ਉੱਥੇ ਨਾਲ ਦੀ ਨਾਲ ਉਹ ਜਵਾਬ ਵੀ ਦੇ ਰਹੇ ਨੇ ਕਿ ਵੀ ਇਹ ਹੁਣ ਤੁਹਾਡਾ ਚੱਲਣਾ ਨਹੀਂ ਹੈ। ਔਰ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਖੌਫ ਵੀ ਹੈ ਤਾਲਿਬਾਨ ਰਜੀਮ ਨੂੰ ਕਿ ਪਾਕਿਸਤਾਨ ਰਜੀਮ ਚੇਂਜ, ਹਕੂਮਤ ਇਹਨਾਂ ਦੀ ਵੀ ਬਦਲ ਦੇਗਾ, ਕਿਉਂਕਿ ਅਫਗਾਨਿਸਤਾਨ ਭਾਵੇਂ ਪਖਤੂਨ ਲੜਾਕੇ ਨੇ ਮੇਨ, ਅਫਗਾਨਿਸਤਾਨ ਪਠਾਣਾਂ ਦਾ ਮੁਲਕ ਵੱਜਦਾ ਹੈ, ਪਰ ਉਹਨਾਂ ਦੀ ਆਬਾਦੀ ਤਾਂ 48% ਹੈ। ਹੁਣ ਅਫਗਾਨਿਸਤਾਨ ਦੇ ਨਾਰਥ ਦੇ ਵਿੱਚ ਜਿਹਨੇ ਸੋਵੀਅਤ ਯੂਨੀਅਨ ਨੂੰ ਸਭ ਤੋਂ ਟਫ ਫਾਈਟ ਦਿੱਤੀ ਸੀ, ਦੋਸਤਮ, ਜਿਹਨੂੰ ਬਾਅਦ ਚ ਓਸਾਮਾ ਨੇ ਆਪਣੇ ਪੱਤਰਕਾਰ ਭੇਜ ਕੇ ਕੈਮਰਿਆਂ ਦੇ ਵਿੱਚ ਬੰਬ ਫਿੱਟ ਕੀਤੇ ਹੋਏ ਸੀ, ਮਾਰਿਆ। ਹੁਣ ਉਹਦਾ ਲੜਕਾ ਜਿਹੜਾ ਉਹਨਾਂ ਦੀ ਵੈਲੀ ਜਾਂ ਦੂਜੇ ਦੇ ਵਿੱਚ ਡਿਫੀਟ ਹੋ ਗਿਆ ਸੀ ਤਾਲਿਬਾਨ ਤੋਂ, ਉਹਨੇ ਪਾਕਿਸਤਾਨ ਵੱਲ ਦੋਸਤੀ ਦਾ ਹੱਥ ਵਧਾਇਆ। ਉਹਨਾਂ ਨੇ ਕਿਹਾ ਜੀ ਜ਼ਰਾ ਸਾਡੇ ਪਿੱਠ ਤੇ ਹੱਥ ਰੱਖੋ, ਅਸੀਂ ਜਲਵਾਗਰ ਹੁੰਦੇ ਹਾਂ। ਸੋ ਮਤਲਬ ਇਹ ਹੈ ਵੀ ਔਰ ਇਸ ਤੋਂ ਇਲਾਵਾ ਉਹ ਜਿਹੜਾ ਹੈ ਤਾਜ਼ਕ, ਉਜ਼ਬੇਕ, ਉਹਨਾਂ ਦਾ ਆਪਣਾ ਪਾਰਟ ਹੈ। ਸੋ ਇਹਨਾਂ ਨੂੰ ਵੀ ਇਹ ਲੱਗਣ ਲੱਗ ਗਿਆ ਤਾਲਿਬਾਨ ਨੂੰ, ਹਾਲਾਂ ਇਸ ਸਭ ਦੇ ਬਾਵਜੂਦ ਕਿ ਤਾਲਿਬਾਨ ਦਾ ਇਸ ਵੇਲੇ ਫੁੱਲ ਕੰਟਰੋਲ ਹੈ ਅਫਗਾਨਿਸਤਾਨ ਤੇ ਹੁਣ ਤੱਕ, ਪਰ ਦੂਸਰੇ ਜਿਹੜੇ ਦਹਿਸ਼ਤਗਰਦ ਗਰੁੱਪ ਨੇ, ਜਿਵੇਂ ਅਮਰੀਕਾ ਦੀ ਦਿਲਚਸਪੀ ਹੈ ਕਿ ਵੀ ਉੱਥੇ ਆਈਸਿਸ ਵਾਲੇ ਮੁੜ ਕੇ ਸਿਰ ਚੁੱਕ ਰਹੇ ਨੇ, ਉਹ ਖੁਰਾਸਾਨੀ ਦੇ ਨਾਂ ਥੱਲੇ ਜਿਹੜੀ ਹੈ ਉਹ ਅੱਡ ਸਿਰ ਚੁੱਕ ਰਿਹਾ ਹੈ। ਜਿਹੜੇ ਸੀਰੀਆ ਦੇ ਵਿੱਚ ਹੁਣ ਟਰਬਲ ਜਾਂ ਦੂਜੇ ਆ, ਉਹਨਾਂ ਨੇ, ਕਿਉਂਕਿ ਅਫਗਾਨਿਸਤਾਨ ਦੀ ਟੋਪੋਗ੍ਰਾਫੀ ਇਸ ਕਿਸਮ ਦੀ ਹੈ ਕਿ ਉੱਥੇ ਲੁਕਣ ਥਾਵਾਂ ਨੇ, ਪਹਾੜੀਆਂ ਨੇ, ਬੜੇ ਬੜੇ ਡੈਂਸ ਸਾਰਾ ਪਾਰਟ ਹੈ। ਔਰ ਬਾਕੀ ਵੀ ਉਹਨਾਂ ਨੂੰ ਹੋਰ ਉੱਥੇ ਉਹ ਕੋਈ ਕਣਕ ਚੌਲ ਤਾਂ ਨਹੀਂ ਉਗਾਉਂਦੇ, ਜਿੰਨੀ ਦੁਨੀਆ ਦੇ ਵਿੱਚ ਹੈਰੋਇਨ ਔਰ ਦੂਜੀਆਂ 80% ਜਿਹੜੀ ਓਪੀਅਮ ਹੈ, ਅਫੀਮ ਹੈ, ਉਹ ਅਫਗਾਨਿਸਤਾਨ ਚੋਂ ਆਉਂਦੀ ਹੈ ਔਰ ਉਹਦੇ ਨਾਲ ਪੈਸੇ ਵੀ ਬਣਦੇ ਨੇ। ਔਰ ਇਹਨਾਂ ਦੇ ਕੋਲ, ਤਾਲਿਬਾਨ ਕੋਲ ਹੋਰ ਉਹਨਾਂ ਨੇ ਉੱਥੇ ਕੋਈ ਆਇਨਸਟਾਈਨ ਤੇ ਨਿਊਟਨ ਤਾਂ ਨਹੀਂ ਪੈਦਾ ਕੀਤੇ ਹੋਏ। ਉਹਨਾਂ ਦੇ ਕੋਲ ਇੱਕੋ ਹੀ ਇੰਡਸਟਰੀ ਹੈ। ਉਹ ਧਮਕੀ ਦਿੰਦੇ ਨੇ ਅਸੀਂ ਭੇਜ ਦਿਆਂਗੇ ਸੁਸਾਈਡ ਬੰਬਰ, ਵੀ ਉਹ ਜਾ ਕੇ ਉਹਨਾਂ ਨੂੰ ਉਹ ਜੰਨਤ ਦੀ ਟਿਕਟ ਦਿੱਤੀ ਹੁੰਦੀ ਹੈ, ਉਹਨਾਂ ਦੇ ਬ੍ਰੇਨ ਵਾਸ਼ ਕੀਤੇ ਹੁੰਦੇ ਨੇ। ਸੋ ਉਹ ਪਾਕਿਸਤਾਨ ਨੂੰ ਇਹ ਖੌਫ ਦੇ ਰਹੇ ਨੇ ਕਿ ਜੀ ਜੇ ਇਹ ਤੁਸੀਂ ਬੰਦ ਨਾ ਕੀਤੇ ਹਮਲੇ ਜਾਂ ਦੂਜੇ, ਅਸੀਂ ਤਾਂ ਸਾਰੇ ਪਾਕਿਸਤਾਨ 'ਚ ਜਿਹੜੇ ਆ ਸੁਸਾਈਡ ਬੰਬਰ ਲੈ ਆਵਾਂਗੇ। ਹੁਣ ਮੇਰਾ ਖਿਆਲ ਹੈ ਵੀ ਇਹ ਟਾਈਮ ਹੈ ਕਿ ਔਰ ਜਿਸ ਕਿਸਮ ਦੀ ਪਾਕਿਸਤਾਨ ਦੀ ਸਿਵਲੀਅਨ ਲੀਡਰਸ਼ਿਪ ਵੀ ਆਪਣੀ ਰੈਜ਼ਿਲੀਅੰਸ ਦੇ ਰਹੀ ਹੈ, ਉਹ ਇਵੇਂ ਹੀ ਲੱਗਦਾ ਕਿ ਵੀ ਉਹ ਕਹਿੰਦੇ ਨੇ ਵੀ enough is enough, let we call off your bluff, ਭੇਜੋ ਹੁਣ ਜਿਹੜੇ ਤੁਸੀਂ ਭੇਜਣੇ ਪਹਿਲਾਂ ਤਾਂ ਤੁਹਾਡੀ ਅਸੀਂ ਚੰਗੀ ਤਰ੍ਹਾਂ ਖਬਰ ਲਾਂਗੇ।
ਭੇਜਣੇ।
ਹਾਲਾਂ ਭਾਰਤ ਖੁਸ਼ ਹੈ ਕਿਉਂਕਿ ਉਹਨਾਂ ਦਾ ਜਿਹੜੀ ਪ੍ਰੋਕਸੀ ਨੇ ਉਹ ਭਾਰਤ ਦੀ ਡਰਟੀ ਗੇਮ ਖੇਡ ਰਹੇ ਨੇ, ਲੇਕਿਨ Pakistan has to put an end.